ਬਾਜਵਾ ਸਾਹਿਬ, ਹਾਈ ਕੋਰਟ ਨੇ ਪੰਜਾਬ ਦੇ ਸਰਕਾਰੀ ਟੀਚਰਾਂ ਦੀ ਅਪਾਇੰਟਮੈਂਟ ਨੂੰ ਲੈ ਕੇ ਇੱਕ ਵੱਡਾ ਫੈਸਲਾ ਸੁਣਾਇਆ। ਸਰ, ਕੀ ਪੂਰਾ ਮਾਮਲਾ ਸੀ ਤੇ ਫੈਸਲਾ ਕੀ ਹੈ?
ਇਹ ਪੰਜਾਬ ਸਰਕਾਰ ਨੇ ਸੈਂਟਰ ਹੈੱਡ ਟੀਚਰ ਤੇ ਹੈੱਡ ਟੀਚਰ ਦੀਆਂ ਭਰਤੀਆਂ ਕੱਢੀਆਂ ਸੀ ਜੀ। ਉਹਦੇ ਵਿੱਚ ਕੁਛ ਟੀਚਰਾਂ ਨੂੰ ਇਹਨਾਂ ਨੇ ਇਹ ਕਹਿ ਕੇ ਰਿਜੈਕਟ ਕਰ ਦਿੱਤਾ ਵੀ ਉਹਨਾਂ ਦਾ ਐਕਸਪੀਰੀਅੰਸ ਜਿਹੜਾ ਉਹ ਬਾਹਰਲੀ ਸਟੇਟ ਤੋਂ ਆ, ਜਿਵੇਂ ਹਰਿਆਣੇ ਤੋਂ ਆ ਜਾਂ ਦੂਸਰੀ ਸਟੇਟ ਤੋਂ ਆ। ਉਸ ਅਸੀਂ ਰਿਜੈਕਸ਼ਨ ਨੂੰ ਹਾਈ ਕੋਰਟ ਦੇ, ਆਨਰੇਬਲ ਹਾਈ ਕੋਰਟ ਦੇ ਵਿੱਚ ਚੈਲੰਜ ਕੀਤਾ ਸੀ ਤੇ ਉਸ ਰਿਜੈਕਸ਼ਨ ਵਿੱਚ ਸਰਕਾਰ ਨੇ ਸਟੈਂਡ ਲਿਆ ਸੀ ਵੀ ਸਿਰਫ ਪੰਜਾਬ ਦੇ ਵਿੱਚ ਜਿਹੜੇ ਟੀਚਰ ਪੜ੍ਹਾਉਂਦੇ ਨੇ, ਚਾਹੇ ਗੈਸਟ ਚਾਹੇ ਰੈਗੂਲਰ ਟੀਚਰ, ਉਹਨਾਂ ਦਾ ਐਕਸਪੀਰੀਅੰਸ ਹੀ ਅਸੀਂ ਕਾਊਂਟ ਕਰਾਂਗੇ, ਬਾਹਰਲੀ ਸਟੇਟ ਦਾ ਅਸੀਂ ਕਾਊਂਟ ਨਹੀਂ ਕਰਾਂਗੇ। ਪਰ ਉਹ ਕੋਰਟ ਨੇ ਇਸ ਗੱਲ ਨੂੰ ਬਿਲਕੁਲ ਨਗੇਟ ਕਰ ਦਿੱਤਾ। ਉਹਨਾਂ ਨੇ ਕਿਹਾ ਸੰਵਿਧਾਨ ਦੀ ਆਰਟੀਕਲ 14 ਐਂਡ 21 ਜਿਹੜੀ ਆ ਉਹ ਅਧਿਕਾਰ ਦਿੰਦਾ ਵੀ ਸਾਰਿਆਂ ਨੂੰ ਸੇਮ ਓਪਰਚੁਨਿਟੀ ਮਿਲੇ, ਇਰਰਿਸਪੈਕਟਿਵ ਆਫ the clauses ਜਿਹੜੀਆਂ ਕਿ ਤੁਸੀਂ ਸਿਰਫ ਲਗਾਈਆਂ ਨੇ ਉਹਨਾਂ ਨੂੰ ਰਿਜੈਕਟ ਕਰਨ ਵਾਸਤੇ। ਤੇ ਇਸ ਕਰਕੇ ਉਹਨਾਂ ਨੂੰ ਉਹਨਾਂ ਨੇ ਹੈੱਡ ਟੀਚਰ ਅਪਾਇੰਟ ਕਰਨ ਦੀ ਡਾਇਰੈਕਸ਼ਨ ਦੇ ਦਿੱਤੀ ਹੈ ਤੇ ਇਹ ਵੀ ਗੱਲ ਕਹਿਤੀ ਹੈ ਵੀ ਚਾਹੇ ਉਹ ਰੈਗੂਲਰ ਫੈਕਲਟੀ ਹੋਏ ਚਾਹੇ ਗੈਸਟ ਫੈਕਲਟੀ ਹੋਏ, ਐਕਸਪੀਰੀਅੰਸ is experience. ਜੇ ਉਹਨੇ ਓਨੇ ਹੀ ਸਮੇਂ ਦੇ ਵਿੱਚ ਉਹ ਸਾਰੇ ਸਬਜੈਕਟ ਪੜ੍ਹਾਏ ਨੇ ਤੇ then guest faculty ਤੇ ਰੈਗੂਲਰ ਫੈਕਲਟੀ ਦੇ ਐਕਸਪੀਰੀਅੰਸ 'ਚ ਤੁਸੀਂ ਡਿਫਰੈਂਸ਼ੀਏਟ ਨਹੀਂ ਕਰ ਸਕਦੇ। ਔਰ ਇਹ ਗੱਲ ਕਹਿੰਦੇ ਹੋਇਆਂ Punjab and Haryana High Court ਨੇ ਉਹਨਾਂ ਨੂੰ ਨੋਸ਼ਨਲ ਬੈਨੀਫਿਟ, ਸੀਨੀਅਰਟੀ, ਸਾਰਾ ਕੁਝ ਉਹਨਾਂ ਦੀ ਡੇਟ ਆਫ ਜੂਨੀਅਰ ਜਦੋਂ ਅਪਾਇੰਟ ਹੋਏ ਉਸ ਡੇਟ ਦੇ ਦਿੱਤੀ।
ਕੀ ਤੁਸੀਂ ਦੇਖਦੇ ਹੋ ਕਿ ਅੱਗੇ ਜਿਹੜੀ ਫਿਊਚਰ 'ਚ ਜਿਹੜੀ ਅਪਾਇੰਟਮੈਂਟ ਹੋਣੀ ਆ, ਉਹਦੇ ਵਿੱਚ ਵੀ ਇਹ ਸਾਰੇ ਲਾਭ ਮਿਲ ਸਕਦੇ ਨੇ ਕਿ ਜੇ ਅਦਰ ਸਟੇਟ ਦਾ ਕੋਈ ਕੈਂਡੀਡੇਟ ਹੈਗਾ ਤਾਂ ਉਹਦਾ ਐਕਸਪੀਰੀਅੰਸ ਮੰਨਿਆ ਜਾਏਗਾ ਹੁਣ ਪੰਜਾਬ ਦੀ ਸਰਕਾਰੀ ਨੌਕਰੀਆਂ 'ਚ?
ਬਿਲਕੁਲ, ਇਹ ਇਸ਼ੂ ਨਾ ਕਾਫੀ ਸਮੇਂ ਤੋਂ ਓਪਨ ਰਹਿ ਗਿਆ ਸੀ। ਕਈ ਵਾਰੀ ਰਿਟਾਂ ਫਾਈਲ ਹੋਈਆਂ, ਪਰ ਇਹ ਇਸ਼ੂ ਅਲਟੀਮੇਟਲੀ ਕਿਤੇ ਨਾ ਕਿਤੇ ਐਡਵਰਟਾਈਜ਼ਮੈਂਟ ਦਾ ਪੂਰਾ ਕੰਪਲੀਟ ਨਹੀਂ ਹੋ ਸਕਿਆ। ਉਦੋਂ ਨੂੰ ਐਡਵਰਟਾਈਜ਼ਮੈਂਟ ਜਿਹੜੀ ਉਹਦਾ ਪ੍ਰੋਸੈਸ ਕੰਪਲੀਟ ਹੋ ਜਾਂਦਾ ਸੀ ਜਾਂ ਕਿਤੇ ਨਾ ਕਿਤੇ ਲੌਂਗ ਪੈਂਡੈਂਸੀ ਕਰਕੇ ਇਹਦਾ ਫੈਸਲਾ ਨਹੀਂ ਹੋ ਸਕਿਆ। ਪਰ ਹੁਣ Punjab and Haryana High Court ਨੇ ਇਹ ਬੜਾ ਡਿਟੇਲਡ ਫੈਸਲਾ ਦਿੱਤਾ ਆ ਤੇ ਇਹਦੇ ਨਾਲ ਆਉਣ ਵਾਲੀਆਂ ਸਾਰੀਆਂ ਐਡਵਰਟਾਈਜ਼ਮੈਂਟ ਦੇ ਉੱਤੇ ਅਸਰ ਪਏਗਾ। ਜਿਹੜੇ ਟੀਚਰਾਂ ਨੇ ਬਾਹਰੋਂ ਐਕਸਪੀਰੀਅੰਸ ਲਿਆ ਆ, ਉਹਨਾਂ ਨੂੰ ਬਸ਼ਰਤੀਆ ਜੌਬ ਮਿਲੇਗੀ।
ਚਾਹੇ ਇਹ ਕਿਆ ਫੈਸਲਾ ਕਿ ਬਾਕੀ ਪੋਸਟਾਂ ਤੇ ਵੀ ਲਾਗੂ ਹੋ ਸਕਦਾ, ਸਿਰਫ ਟੀਚਰਸ ਕੀ, ਬਾਕੀ ਚਾਹੇ ਇੰਜੀਨੀਅਰਿੰਗ ਹੋ ਜਾਂ ਕਿਸੇ ਹੋਰ ਮਹਿਕਮੇ 'ਚ?
ਬਿਲਕੁਲ ਹੋਏਗਾ। ਜੇ ਦੇਖੋ, according to the reply of the state, ਉਹਨਾਂ ਨੇ ਇਹ ਕਿਹਾ ਸੀ ਵੀ ਇਹਨਾਂ ਨੇ ਸਟੇਟ ਦੀ ਡੈਫੀਨੇਸ਼ਨ ਨੂੰ ਐਕਸਪਲੇਨ ਕੀਤਾ ਵੀ ਜੇ ਪੰਜਾਬ, ਜਿੱਥੇ ਪੰਜਾਬ ਪੜ੍ਹਿਆ ਜਾਊਗਾ ਉੱਥੇ ਪੰਜਾਬ ਸਟੇਟ ਪੜ੍ਹਿਆ ਜਾਏਗਾ। ਪਰ ਉਹ ਬੜਾ ਬੜਾ week point C state of Punjab the. Until and unless there is a written law, ਤੁਸੀਂ ਕਿਸੇ ਨੂੰ, ਬਾਹਰਲੇ ਬੰਦੇ ਨੂੰ on the basis of their nationality ਜਾਂ on the basis of their ਮਤਲਬ ਕਿ ਉਹ ਦੂਸਰੀ ਸਟੇਟ ਦੇ ਨੇ, ਉਹਨਾਂ ਨੂੰ ਤੁਸੀਂ ਡਿਨਾਈ ਨਹੀਂ ਕਰ ਸਕਦੇ। ਸਾਰੀਆਂ ਐਡਵਰਟਾਈਜ਼ਮੈਂਟ ਦੇ ਉੱਤੇ, ਸਾਰੀਆਂ ਜੌਬ ਦੇ ਉੱਤੇ ਇਹਦਾ ਅਸਰ ਬਿਲਕੁਲ ਬਿਲਕੁਲ ਸਾਫ਼ ਲੱਭੇਗਾ।